ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਜੋਤ ਸਿੰਘ, ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 7508771739।
ਠੀਕ ਹੈ ਵੀਰੇ, ਘਰ ਦਾ ਹੀ ਹੈ ਵੀਰੇ ਨਗ?
ਹਾਂਜੀ ਹਾਂਜੀ, ਘਰ ਦੀ।
ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜਾ ਸੂਆ ਹੀ ਓਰੀਜਨਲ।
ਸੂੰਦੀ ਹੈ ਜੀ।
ਹਾਂਜੀ।
ਕਿੰਨਾ ਸਮਾਂ ਲੈ ਜੂ ਵੀਰੇ ਹਜੇ?
ਸਮਾਂ ਦਾ ਬਸ 2-3 ਦਿਨ ਹੀ ਲਊ, ਤਿਆਰੀ 'ਚ ਹੀ।
ਤਿਆਰੀਆਂ 'ਚ ਹੀ ਆ।
ਹਾਂਜੀ।
ਠੀਕ ਹੈ ਜੀ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ ਦਿੱਤਾ ਇਹਨੇ 18 ਕੁ ਲੀਟਰ।
18 ਲੀਟਰ ਚੋਇਆ ਵਾ ਆਪਣਾ।
ਹਾਂਜੀ ਹਾਂਜੀ ਹਾਂਜੀ, ਘਰ ਦਾ ਚ।
ਜਾਊ ਬਈ ਐਤਕੀ ਪਲੱਸ?
ਹਾਂਜੀ, 20 ਤੱਕ ਜਾਊ, ਗਾਰੰਟੀ ਹੈ।
ਠੀਕ ਹੈ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਉਹ ਫੁੱਲ ਗਾਰੰਟੀ ਆਪਣੀ। ਹਾਂਜੀ।
ਸੀਮਨ ਕਿਹੜਾ ਲੱਗਿਆ ਜੀ ਇਹਦੇ?
ਸੀਮਨ ਆਪਣਾ ਹੈਗਾ ਸਾਂਭ ਕੇ ਰੱਖਿਆ ਡਾਕਟਰ ਨੂੰ, ਬਾਕੀ ਗੱਲਬਾਤ ਕਰਾ ਦਾਂਗੇ ਤੁਹਾਡੀ।
ਠੀਕ ਆ, ਆਪਾਂ ਜਿਹੜਾ ਵੀਰ ਲੈ ਕੇ ਜਾਊਗਾ ਉਹਨੂੰ ਦੱਸ ਦਾਂਗੇ।
ਹਾਂਜੀ ਹਾਂਜੀ।
ਠੀਕ ਹੈ। ਜਿਹੜੇ ਵੀਰੇ ਆ ਥਣਾਂ ਤੇ ਮਾੜੇ ਮੌਕੇ ਜੇ ਆ ਜੀ, ਇਹਦੀ ਕੋਈ ਦਿੱਕਤ ਤਾਂ ਨਹੀਂ ਜਾਣੀ ਜੇ ਵਾਧੇ ਘਟਦੇ ਹੁਣ ਜੀ?
ਨਹੀਂ ਨਹੀਂ, ਇਹ ਤਾਂ ਉੱਦਾਂ ਹੀ ਆ ਜੀ, ਕੋਈ ਪਰੇਸ਼ਾਨੀ।
ਠੀਕ ਆ, ਪਹਿਲਾਂ ਤੋਂ ਹੀ ਆ।
ਹਾਂਜੀ ਹਾਂਜੀ।
ਠੀਕ ਆ, ਕੋਈ ਆਏਂ ਨੀ ਗਾ ਬਈ ਜਾਂ ਦਰਦ ਮੰਨਦੀ ਆ ਜਾਂ?
ਨਹੀਂ ਨਹੀਂ, ਕੋਈ ਦਰਦ ਨਹੀਂ ਹੋਈ, ਪੂਰੀ ਗਾਰੰਟੀ।
ਠੀਕ ਆ। ਚਵਾਈ ਦੀ ਪੋਲੀ ਪੂਰੀ?
ਚਵਾਈ ਦੀ ਪੂਰੀ ਧਾਰ ਧੁਰ ਪੋਲੀ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਚੰਗੀ ਆ ਵੀਰੇ, ਰੰਗ ਪ੍ਰਿੰਟ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਆ ਤੇ ਡੇਟ ਮੁਤਾਬਕ ਸਮਾਂ ਲਗਭਗ ਹਜੇ ਲੈ ਜੂਗੀ ਜੀ 2-3 ਦਿਨ। ਵੱਧ ਵੀ ਲਿਜਾ ਸਕਦੀ ਹੈ, ਘੱਟ ਵੀ ਲਿਜਾ ਸਕਦੀ, ਕਿਉਂਕਿ ਵੀਰੇ ਜੇ ਪਸ਼ੂ ਜੀ ਲਾ ਜੇ ਤਾਂ 4 ਦਿਨ ਵੱਧ ਵੀ ਲੈ ਜਾਂਦਾ ਹੁੰਦਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਪਿਛਲੇ ਸੂਏ ਦਾ ਇਹਦਾ 18 ਕਿਲੋ ਦਾ ਰਿਕਾਰਡ ਆ। ਐਤਕੀ ਯਾਰ ਉਮੀਦ ਪਲੱਸ ਦੀ ਹੈ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ, ਉਹ ਸਾਂਭ ਸੰਭਾਲ ਤੇ ਡਿਪੈਂਡ ਹੁੰਦਾ ਕਿ ਆਪਾਂ ਕਿੰਨੀ ਸਾਂਭ ਸਕਦੇ ਹਾਂ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਬਾਕੀ ਹਵਾਨਾ ਬੇਂਜਣਾ ਭਰਿਆ ਪਿਆ ਤੁਸੀਂ ਦੇਖ ਸਕਦੇ ਹੋ। ਰੰਗ ਪ੍ਰਿੰਟ ਦੀ ਕਰਮ ਵਾਲੀ ਪੂਰੀ ਚੰਗੀ ਆ। ਤੇ ਡਿਮਾਂਡ ਕੀ ਰਹਿਣ ਵਾਲੀ ਇਹਦੀ ਯੈਸ ਤੇ ਨੋ ਜੀ?
ਡਿਮਾਂਡ ਬਈ 70,000 ਮੰਗਦੇ ਆ ਵੈਸੇ, ਜਿਸ ਨੂੰ ਆਪਾਂ 65,000 ਦੀ ਦੇਣੀ ਹੈ, ਇਦੋਂ ਘੱਟ ਨਾ ਹੋਵੇ ਕੋਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਡਿਮਾਂਡ ਬਾਈ ਦੱਸਦਾ ਕਿ 70,000 ਰੁਪਿਆ, 65,000 ਦੀ ਵੈੜ ਦੇ ਦਾਂਗੇ ਜੀ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।